ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਨੇ ਅੱਜ ਹਾਕੀ ਟੀਮ ਦੇ ਕੈਪਟਨ ਨੂੰ ਫੋਨ ਕੀਤਾ ਤੇ ਕਿਹਾ ਕਿ ਉਹ 올림픽 ਦੀ ਜਿਹੜੀਆਂ ਗੇਮਾਂ ਨੇ ਉਹ ਬਹੁਤ ਚੰਗੇ ਤਰੀਕੇ ਨਾਲ ਖੇਡ ਰਹੇ ਨੇ ਤੇ ਉਹਨਾਂ ਨੇ ਵੀ ਮੈਚ ਵੇਖਣ ਆਉਣਾ ਸੀ ਪਰ ਕੇਂਦਰ ਨੇ ਉਹਨਾਂ ਨੂੰ ਇਜਾਜ਼ਤ ਨਹੀਂ ਦਿੱਤੀ ਇਸ ਗੱਲਬਾਤ ਦੌਰਾਨ ਹੋਰ ਕੀ ਕੁਝ ਗਿਆ ਭਗਵੰਤ ਮਾਨ ਨੇ ਤੁਸੀਂ ਵੀ ਸੁਣੋ ਬਹੁਤ ਅੱਛਾ ਬਹੁਤ ਅੱਛਾ ਤੇ ਅਭਿਸ਼ੇਕ ਵੀ ਆ ਤੁਸੀਂ ਵੀ ਇੱਕ ਇੱਕ ਦੋ ਵਾਰੀ ਪਤਾ ਨਹੀਂ ਹੋ ਗਿਆ ਕਿ ਰੋਂਗ ਟਾਈਮ ਤੇ ਤੁਸੀਂ ਬਾਹਰ ਬੈਠੇ ਸੀ। ਹਾਂ ਉਹ ਦੋ ਦੋ ਬੈਨਟਿਕ ਉਹਨੂੰ ਤੁਹਾਡੇ ਬਿਨਾਂ ਲੈਣੇ ਪੈਗੇ ਨਾ। ਹਾਂ ਪਰ ਬਹੁਤ ਮੁਬਾਰਕਾ ਦੀ ਗੱਲ ਹੈ ਕਿ 52 ਸਾਲਾਂ ਬਾਅਦ ਤੇ ਆਪ ઓਲੰਪਿਕ ਦੇ ਵਿੱਚ ਚਿਹਰਾ ਆਇਆ ਪਾਣ। ਮੈਂ ਵੀ ਆਉਣਾ ਸੀ ਤੁਹਾਡੇ ਨਾਲ। ਵਧਾ ਵਧਾਉਣ ਤੁਹਾਡੀਆਂ ਇੱਛਾਵਾਂ ਤੇ ਤੁਹਾਡੇ ਹੌਸਲੇ ਵਧਾਉਣ ਪਰ ਮੈਨੂੰ ਆਉਣ ਹੀ ਨਹੀਂ ਦਿੱਤਾ ਪੋਲਿਟਿਕਲ ਕਲੀਅਰੈਂਸ ਨਹੀਂ ਦਿੱਤੀ ਆ ਆ ਅੱਜ ਰਾਤ ਨੂੰ ਅੱਜ ਰਾਤ ਨੂੰ ਆਉਣਾ ਸੀ ਅਸੀਂ ਤਾਂ ਕਿ ਕੱਲ੍ਹ ਵਾਲੇ ਕੁਆਟਰਫਾਈਨਲ ਚ ਅਸੀਂ ਤੇਖ ਸਰ ਦੇ ਤੁਹਾਡੇ ਨਾਲ ਰਹਿੰਦੇ ਪਰ ਸੈਂਟਰ ਸਰਕਾਰ ਕਹਿੰਦੀ ਨਹੀਂ ਜਾ ਸਕਦੇ ਤੁਸੀਂ ਤੋਂ ਤੁਹਾਡੇ ਕੋਲੇ ਪਹੁੰਚ ਨਹੀਂ ਸਕੂਗਾ ਮੈਂ ਪਰ ਅਸੀਂ ਨਾਲ ਆ ਇੱਥੇ ਇੱਕ ਇੱਕ ਮਿੰਟ ਇੱਕ ਇੱਕ ਸਕਿੰਟ ਦੇ ਅਸੀਂ ਗੇਮ ਜਿਹੜੀ ਆ ਉਹ ਲਾਈਵ ਦੇਖਦੇ ਆ ਤੇ ਹਮੇਸ਼ਾ ਨਾਲ ਨਾਲ ਕੱਲ ਵਾਲਾ ਕੱਟ ਫਾਈਨਲ ਜਿਹੜਾ ਉਹਦੇ ਵਾਸਤੇ ਬਹੁਤ ਬਹੁਤ ਪਹਿਲਾਂ ਹੀ ਸ਼ੁਭਕਾਮਨਾਵਾਂ ਔਰ ਦਿਲ ਲਾ ਕੇ ਸੈਂਟਰ ਦੇ ਵਿੱਚ ਸੈਂਟਰ ਦੇ ਵਿੱਚ ਉਹ ਗੈਪ ਮਿਲ ਜਾਂਦੇ ਉਹਨਾਂ ਨੂੰ ਕੱਲ ਬਹੁਤ ਗੈਪ ਮਿਲੇ ਨੇ ਆਸਟ੍ਰੇਲੀਆ ਵਾਲਿਆਂ ਨੂੰ ਆਹ ਇਹ ਸੈਂਟਰ ਵਾਲੇ ਪਾਸਾ ਥੋੜਾ ਆਲੇ ਦੁਆਲੇ ਤੋਂ ਸਾਈਡ ਲਾਈਨ ਤੋਂ ਲੈਫਟ ਤੇ ਰਾਈਟ ਤੋਂ ਕੋਈ ਪ੍ਰੋਬਲਮ ਨਹੀਂ ਕੋਈ ਸੈਂਟਰ ਚੋਂ ਵੱੜਦੇ ਸੀ ਕੱਲ ਉਹ ਹਾਂ ਸੋ ਕੋਸਾ ਮੈਨੂੰ ਲੱਗਾ ਸਮਝਾ ਵੀ ਰਹੇ ਸੀ ਇੱਕ ਡਿਊਰਿੰਗ ਬ੍ਰੇਕ ਨਾ ਅਸ ਮੈਂ ਕੱਲਾ ਕੱਲਾ ਕੀ ਚੀਜ਼ ਦੇਖ ਰਾਂ ਤੇ ਤੁਸੀਂ ਗੋਲਡ ਲੈ ਕੇ ਆਉਣਾ ਤਾਂ ਤੁਹਾਨੂੰ 에어ਪੋਰਟ ਤੇ ਲੈਣਾ ਪਵਾਂਗੀ ਸੀ ਹਾਂ ਨਾ ਤੇ ਕੋਈ ਗੱਲ ਨਹੀਂ ਇਹਨਾਂ ਨੇ ਸਾਨੂੰ ਪਰਮਿਸ਼ਨ ਨਹੀਂ ਦਿੱਤੀ ਇੱਥੇ ਆਉਣ ਦੀ ਕੋਈ ਗੱਲ ਨਹੀਂ ਪਰ ਅਸੀਂ ਤੁਹਾਡੇ ਨਾਲ ਹੀ ਆਵਾਂ ਸਮਝੋ ਨਾਲ ਹੀ ਹਾਂ ਬਹੁਤ ਬਹੁਤ ਬਾਕੀ ਅਭਿਸ਼ੇਕ ਨੂੰ ਮਨਦੀਪ ਨੂੰ ਗੁਰਜੰਟ ਨੂੰ ਸ਼ਮਸ਼ੇਰ ਨੂੰ ਹੈ ਨਾ ਉਹ ਸ੍ਰੀ ਜੇਸ਼ ਨੂੰ ਸਾਰਿਆਂ ਨੂੰ ਮੇਰੇ ਵੱਲੋਂ ਹੌਸਲਾ ਵੀ ਵਧਾਏ ਉਹ ਤੇ ਕੱਲ ਵਾਸਤੇ ਗੁੱਡ ਲੱਕੀ। ਓਕੇ ਹਰਮਨ ਓਕੇ ਓਕੇ ਟੇਕ ਕੇਅਰ ਗੁੱਡ ਲੱਕ ਗੁੱਡ ਲੱਕ ਗੁੱਡ ਲੱਕ